ਪੁਲਿਸ ਫੋਰਸ ਅੱਜ ਸੜਕਾਂ ਤੇ ਦੇਖਣ ਨੂੰ ਮਿਲੇਗੀ। ਸੜਕ ਸੁਰੱਖਿਆ ਫੋਰਸ ਇਸ ਦਾ ਨਾਮ ਦਿੱਤਾ ਗਿਆ ਹੈ, ਜਿਹੜੀ ਕਿ ਬੜੀ ਸਖਤੀ ਨਾਲ ਲੋਕਾਂ ਨਾਲ ਨਜਿੱਠੇਗੀ। ਹਾਦਸਿਆਂ ਦੀ ਭਰਮਾਰ ਵੇਲੇ ਲੋਕਾਂ ਦੀ ਸਹਾਇਤਾ ਵੀ ਕਰੇਗੀ। ਇੱਕ ਸੌ ਚੁਤਾਲੀ ਹਾਈਟੈਕ ਗੱਡੀਆਂ ਪੰਜਾਬ ਦੀ ਐਸਐਸਐਫ ਨੂੰ ਸਰਕਾਰ ਨੇ ਦਿੱਤੀਆਂ, ਜਿਹੜੀਆਂ ਹਾਈਟੈਕ ਗੱਡੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਕਿ ਅੱਜ ਇਤਿਹਾਸ ਬਣਨ ਜਾ ਰਿਹਾ। ਪੰਜ ਹਜ਼ਾਰ ਮੁਲਾਜ਼ਮ ਤੇਈ ਜ਼ਿਲ੍ਹਿਆਂ 'ਚ ਤਾਇਨਾਤ ਰਹਿਣਗੇ।
ਹਰ ਸਾਲ ਤਿੰਨ ਹਜ਼ਾਰ ਜਾਨਾਂ ਬਚਾਉਣ ਦਾ ਇੱਕ ਟੀਚਾ ਰੱਖਿਆ। ਮੁੱਖ ਮੰਤਰੀ ਨੇ ਕਿਹਾ ਕਿ ਸੜਕ ਦੇ ਵਿੱਚ ਜਿਹੜੀ ਦੁਰਘਟਨਾ ਹੁੰਦੀ ਹੈ, ਉਹਦੇ ਵਿੱਚ ਕਿਸੇ ਵਿਅਕਤੀ ਦੀ ਜਾਨ ਨਾ ਜਾਵੇ। ਇਸ ਲਈ ਪੰਜਾਬ ਇੱਕ ਮੋਹਰੀ ਸੂਬਾ ਹੈ, ਪਹਿਲਾ ਸੂਬਾ ਜਿਹੜੀ ਕਿ ਸੜਕ ਸੁਰੱਖਿਆ ਫੋਰਸ ਲੈ ਕੇ ਆ ਰਿਹਾ। ਅੱਜ ਇਹ ਫੋਰਸ ਜਿਹੜੀ ਹੈ ਤੈਨਾਤ ਹੋਣ ਜਾ ਰਹੀ ਹੈ। ਤੁਹਾਨੂੰ ਦਿਖਾਵਾਂਗੇ ਗੱਡੀ। ਪਹਿਲਾਂ ਸਭ ਤੋਂ ਬੜੀ ਗੱਲ ਹੈ ਕਿ ਇਸ ਫੋਰਸ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਚੀਜ਼ ਹੈ, ਉਹ ਇਹ ਗੱਡੀ ਹੈਗੀ ਹੈ, ਜਿਹੜੀ ਕਿ ਬੜੀ ਸਪੈਸ਼ਲ ਤਰੀਕੇ ਨਾਲ ਤਿਆਰ ਕੀਤੀ ਗਈ ਹੈਗੀ ਹੈ, ਜਿਹਦਾ ਨਾਂ ਸੜਕ ਸੁਰੱਖਿਆ ਫੋਰਸ ਨੂੰ ਦਿੱਤੀ ਗਈ ਹੈ। ਇਹ ਗੱਡੀ ਇੰਨੀ ਹੈਵੀ ਹੈ ਕਿ ਕੋਈ ਵੀ ਜਿਹੜਾ ਵਾਹਨ ਹੈ ਸੜਕ ਦੇ ਉੱਪਰ ਅਗਰ ਆ ਜਾਂਦਾ ਤਾਂ ਇਹ ਗੱਡੀ ਹੀ ਟੋ ਕਰਕੇ ਉਹਨੂੰ ਪਾਸੇ ਕਰ ਸਕਦੀ ਹੈ। ਕੋਈ ਟੋ ਵੈਨ ਲਿਆਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਗੱਡੀ ਦੇ ਵਿੱਚ ਪੰਜ ਜਿਹੜੇ ਨੇ ਉਹ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਹੋਣਗੇ। ਉਹਨਾਂ ਵਿੱਚੋਂ ਇੱਕ ਡਰਾਈਵਰ ਹੋਏਗਾ, ਇੱਕ ਲੇਡੀ ਕਾਂਸਟੇਬਲ ਹੋਏਗੀ, ਇੱਕ ਇਹਨਾਂ ਦਾ ਇੰਚਾਰਜ ਹੋਏਗਾ ਤੇ ਹਰ ਸ਼ਿਫਟ ਦੇ ਵਿੱਚ ਪੰਜ ਜਿਹੜੇ ਵਿਅਕਤੀ ਨੇ ਹੋਣਗੇ। ਤੁਸੀਂ ਦੇਖੋਗੇ ਕਿ ਸਪੈਸ਼ਲ ਇਹਨਾਂ ਦੀ ਵਰਦੀ ਹੈਗੀ ਹੈ, ਇਹਨਾਂ ਦੀ ਇਹ ਜੈਕਟ ਮਿਲੀ ਹੋਈ ਹੈ ਇਹਨਾਂ ਨੂੰ, ਜਿਹੜੀ ਖਾਕੀ ਕਮੀਜ਼ ਹੈ, ਨੀਲੀ ਪੈਂਟ ਹੈ, ਕਾਲੇ ਬੂਟ ਨੇ ਔਰ ਬੈਚ ਹੈ। ਤੇ ਪਿੱਛੇ ਵੀ ਦਿਖਾਉਣਾ ਚਾਹਾਂਗੇ ਕਿ ਤੇ ਵਰਿੰਦਰ ਕੁਮਾਰ ਜੀ ਹੈਗੇ ਨੇ ਤੇ ਪਿੱਛੇ ਵੀ ਦੇਖੋ ਲਿਖਿਆ ਸੜਕ ਸੁਰੱਖਿਆ ਫੋਰਸ। ਇਹ ਅਲੱਗ ਤੋਂ ਹੀ ਫੋਰਸ ਹੈ। ਜਿਹੜੇ ਮੁੰਡੇ ਤੁਸੀਂ ਖੜੇ ਦੇਖ ਰਹੇ, ਸਾਰੇ ਨਵੇਂ ਭਰਤੀ ਹੋਏ ਨੇ ਤੇ ਨਵੀਂ ਨਵੀਂ ਟ੍ਰੇਨਿੰਗ ਹੋਈ ਹੈ। ਤਕਰੀਬਨ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਦੀ ਜਿਹੜੀ ਟ੍ਰੇਨਿੰਗ ਹੈਗੀ ਹੈ ਉਹ। ਇਹ ਵਰਿੰਦਰ ਜੀ, ਕਿਸ ਤਰ੍ਹਾਂ ਦੀ ਟ੍ਰੇਨਿੰਗ ਹੋਈ ਹੈ ਤੁਹਾਡੀ, ਤੁਹਾਨੂੰ ਕੀ ਕੀ ਸਿਖਾਇਆ ਗਿਆ ਹੈਗਾ?
ਟ੍ਰੇਨਿੰਗ ਦੇ ਵਿੱਚ ਸਾਨੂੰ ਲੋਕਾਂ ਦੀ ਜਾਨ ਕਿਵੇਂ ਬਚਾਉਣੀ ਹੈ, ਕੋਈ ਵੀ ਐਕਸੀਡੈਂਟ ਹੋ ਜਾਂਦਾ ਹੈ, ਉਹਨਾਂ ਦੀ ਗੱਡੀ ਨੂੰ ਸਾਈਡ ਕਿਵੇਂ ਕਰਨਾ ਹੈ, ਇਹ ਚੀਜ਼ਾਂ ਦੀ ਸਾਡੀ ਤਿੰਨ ਮਹੀਨਿਆਂ ਦੀ ਲਗਾਤਾਰ ਟ੍ਰੇਨਿੰਗ ਚੱਲ ਰਹੀ ਹੈ ਅਤੇ ਸਾਨੂੰ ਬਹੁਤ ਕੁਝ ਸਿਖਾਇਆ ਗਿਆ ਅਤੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ ਹੈ। ਵੀ ਸਭ ਤੋਂ ਵੱਡਾ ਐਸ ਐਸ ਐਫ ਦਾ ਮੁੱਖ ਟੀਚਾ ਆਪਾਂ ਕਹਿ ਸਕਦੇ ਹਾਂ ਕੀ ਹੈ ਆਪਣਾ, ਵੀ ਹਰ ਰੋਜ਼ ਤਕਰੀਬਨ ਤਕਰੀਬਨ ਅਗਰ ਡਾਟਾ ਕੱਢੀਏ ਤਾਂ ਵੀਹ ਜਣਿਆਂ ਦੀ ਮੌਤ ਡੇਲੀ ਹੁੰਦੀ ਹੈ ਐਕਸੀਡੈਂਟ ਦੇ ਵਿੱਚ ਪੰਜਾਬ ਦੇ ਵਿੱਚ। ਤਾਂ ਉਹਨਾਂ ਦੀ ਆਪਾਂ ਜਾਨ ਬਚਾਉਣੀ ਹੈ, ਕਿਵੇਂ ਬਚਾਉਣੀ ਹੈ? ਕਿਉਂਕਿ ਉਹਨਾਂ ਨੂੰ ਹਰ ਟਾਈਮ ਐਂਬੂਲੈਂਸ ਨਹੀਂ ਪਹੁੰਚਦੀ ਜਾਂ ਉਹਨਾਂ ਨੂੰ ਫਸਟ ਏਡ ਨਹੀਂ ਮਿਲਦੀ। ਆਪਾਂ ਉਹ ਫਸਟ ਏਡ ਦੇ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਨੇੜੇ ਦੇ ਨੇੜੇ ਹੋਸਪਿਟਲ ਦੇ ਵਿੱਚ ਪਹੁੰਚਾ ਪਹੁੰਚਾਈਏ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ।
ਮਤਲਬ ਕਿ ਜੇ ਇਹੀ ਗੱਡੀ ਹੈਗੀ ਹੈ, ਇਹੀ ਗੱਡੀ ਗੱਡੀ ਨੂੰ ਰਸਤੇ ਤੋਂ ਹਟਾਉਣ ਦੀ, ਕੋਈ ਐਕਸੀਡੈਂਟ ਵਾਲੀ ਗੱਡੀ ਉਹਨੂੰ ਪਾਸੇ ਕਰੇਗੀ, ਜੇ ਕਟਰ ਹੈ ਕਟਰ ਵੀ ਤੁਹਾਨੂੰ ਮਿਲਣਾ ਹੈਗਾ ਆ, ਤੇ ਨਾਲ ਐਂਬੂਲੈਂਸ ਦਾ ਕੰਮ ਵੀ ਇਹੀ ਗੱਡੀ ਕਰੇਗੀ।
ਹਾਂਜੀ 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 ਹਾਂਜੀ, ਐਂਬੂਲੈਂਸ ਨਹੀਂ, ਸਾਡਾ ਨਾਲ ਕੰਟੈਕਟ ਰਹੇਗਾ ਐਂਬੂਲੈਂਸ ਨਾਲ। ਜਿਹੜੇ ਵੀ ਨੇੜੇ ਤੋਂ ਨੇੜੇ ਜਿਹੜਾ ਵੀ ਟਰੋਮਾ ਸੈਂਟਰ ਹੈ ਜਾਂ ਕੋਈ ਵੀ ਹੋਸਪਿਟਲ ਹੈ, ਵੀ ਉਹਨੂੰ ਅਸੀਂ ਜਲਦੀ ਤੋਂ ਜਲਦੀ ਕੰਟੈਕਟ ਕਰਕੇ ਅਤੇ ਉਹਨਾਂ ਨੂੰ ਫਸਟ ਏਡ ਅਸੀਂ ਦੇ ਕੇ ਅਤੇ ਉਹ ਐਂਬੂਲੈਂਸ ਦੇ ਵਿੱਚ ਬਿਠਾ ਕੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਹੋਸਪਿਟਲ ਪਹੁੰਚਾ ਸਕੀਏ ਤਾਂ ਕਿ ਉਹਨਾਂ ਦੀ ਜਾਨ ਬਚ ਜੇ।
ਤੇ ਇਹ ਜਿਹੜੀ ਗੱਡੀ ਦੇ ਵਿੱਚ ਤੁਹਾਨੂੰ ਸਮਾਨ ਰੱਖਿਆ ਗਿਆ ਹੈਗਾ, ਇਹਦੇ ਬਾਰੇ ਕੁਝ ਜਾਣਕਾਰੀ ਦਿਓ ਕਿ ਇਹ ਕੀ ਕੀ ਸਮਾਨ ਰੱਖਿਆ ਹੈਗਾ ਆ।
ਕੋਈ ਸਰ, ਇਹਦੇ ਵਿੱਚ ਸਾਨੂੰ ਇੱਕ ਸਪੀਕਰ, ਸਾਡੇ ਕੋਲ ਰਿਫਲੈਕਟਰ ਵਾਲੇ ਡਿਵਾਈਡਰ, ਸਾਰਾ ਕੁਝ ਸਾਨੂੰ ਮਿਲੂਗਾ, ਜਿਹਦੇ ਨਾਲ ਕਿਆ ਹੈ, ਕੋਈ ਰੋਂਗ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਹੈ ਜਾਂ ਕੋਈ ਮਤਲਬ ਸੜਕ 'ਤੇ ਕੋਈ ਵੀ ਵਹੀਕਲ ਖੜ੍ਹਾ ਹੈ, ਉਹਦੇ ਨਾਲ ਸਪੀਕਰ ਰਾਹੀਂ ਉਹਨਾਂ ਨੂੰ ਸਾਈਡ 'ਤੇ ਉਹਨੂੰ ਅਸੀਂ ਆਵਾਜ਼ ਦੇ ਕੇ ਉਹਨੂੰ ਸਾਈਡ 'ਤੇ ਕਰ ਸਕੀਏ। ਅਤੇ ਇਸ ਤਰ੍ਹਾਂ ਦੇ ਸਾਨੂੰ ਬਹੁਤ ਬਹੁਤ ਸਾਰੇ ਇਕਵਿਪਮੈਂਟਸ ਹੈ ਜਿਹੜੇ ਸਾਨੂੰ ਮਿਲਣਗੇ, ਜਿਹਦੇ ਨਾਲ ਅਸੀਂ ਲੋਕਾਂ ਦੀ ਮਦਦ ਆ ਉਹਨਾਂ ਨੂੰ ਬਚਾਅ ਕਰ ਸਕੀਏ ਲੋਕਾਂ ਦਾ।
ਕਿੰਨੇ ਦੇ ਕਿੰਨੇ ਕਿੰਨੇ ਕੁ ਇਕਵਿਪਮੈਂਟਸ ਮਿਲਣ ਦੀ ਗੱਲ ਕਹੀ ਗਈ ਹੈ ਤੁਹਾਨੂੰ?
ਲਗਭਗ ਜਿੰਨੇ ਵੀ ਨੈਸੈਸਿਟੀ ਸਾਨੂੰ ਸੜਕ 'ਤੇ ਜਿਹੜੇ ਵੀ ਇਕਵਿਪਮੈਂਟਸ ਜ਼ਰੂਰਤ ਹੈ, ਉਹ ਸਾਰੇ ਮਿਲਣਗੇ ਸਾਨੂੰ।
ਫਸਟ ਏਡ ਦੀ ਕਿੱਟ ਮਿਲੇਗੀ?
ਬਿਲਕੁਲ, ਫਸਟ ਏਡ ਦੀ ਕਿੱਟ ਹੋਏਗੀ ਨਾਲ।
ਇਹਦੇ ਵਿੱਚ ਇੱਕ ਕੈਮਰਾ ਜਿਹੜਾ ਹੈਗਾ, ਇਹ ਜਿਹੜਾ ਕੈਮਰਾ ਲਗਾਇਆ ਗਿਆ, ਇਹਦਾ ਕੀ ਮਕਸਦ ਹੈ? ਇਹ ਕੈਮਰਾ ਲਗਾਇਆ ਗਿਆ ਹੈਗਾ
ਸਰ, ਇਹਦੇ ਵਿੱਚ ਕੈਮਰੇ ਦੇ ਵਿੱਚ ਜਿਵੇਂ ਅੱਜ ਕੱਲ੍ਹ ਮੇਨ ਐਕਸੀਡੈਂਟ ਹੋਣ ਦਾ ਕਾਰਨ ਓਵਰ ਸਪੀਡ ਵੀ ਮੰਨ ਸਕਦੇ ਹਾਂ, ਉਹ ਓਵਰ ਸਪੀਡ ਨੂੰ ਕੰਟਰੋਲ ਕਰਨਾ ਹੈ ਸਰ। ਜਿਹੜੀ ਵੀ ਗੱਡੀ ਕੋਈ ਓਵਰ ਸਪੀਡ ਆ, ਉਹਦੇ ਚਲਾਨ ਹੋਣਗੇ, ਆਟੋਮੈਟਿਕ ਅੰਦਰ ਬੈਠ ਕੇ ਹੀ ਉਹਦੇ ਚਲਾਨ ਹੋ ਜਾਣਗੇ ਸਰ।
ਤੇ ਆਟੋਮੈਟਿਕਲੀ ਆਨਲਾਈਨ ਚਲਾਨ ਜਿਹੜਾ ਜਾਏਗਾ। ਹੋਰ ਕੀ ਤੁਹਾਡੇ ਇਹਦੇ ਵਿੱਚ ਕੀ ਤੁਹਾਨੂੰ ਦੱਸੇ ਦਿੱਤੀ ਗਈ ਇਹਦੇ 'ਚ ਜੇ ਗੈਜਟਸ ਕਿਹੜਾ ਹੈਗਾ ਹੋਰ? ਜੇ ਅਸੀਂ ਗੱਲ ਕਰੀਏ, ਇੱਕ ਤਾਂ ਹੈਗਾ ਕੈਮਰਾ ਲੱਗਿਆ ਇਹਦੇ ਵਿੱਚ ਅੰਦਰ, ਇਹ ਰਿਕਾਰਡ ਕਰੇਗਾ, ਸਾਰੀ ਗਤੀਵਿਧੀ ਰਿਕਾਰਡ ਕਰੇਗਾ, ਓਵਰ ਸਪੀਡ ਰਿਕਾਰਡ ਕਰੇਗਾ ਤੇ ਜਿਹੜਾ ਚਲਾਨ ਆ ਆਨਲਾਈਨ ਜਾਏਗਾ।
ਹਾਂਜੀ ਸਰ, ਬਿਲਕੁਲ ਔਨਲਾਈਨ ਔਨਲਾਈਨ ਚਲਾਨ ਜਾਏਗਾ ਜੀ।
ਤੇ ਤੁਹਾਨੂੰ ਅਸੀਂ ਗੱਡੀ ਅੰਦਰੋਂ ਦਿਖਾਉਣ ਦੀ ਚਾਹਾਂਗੇ ਕਿ ਗੱਡੀ ਪੰਜ ਬੰਦੇ ਜਿਹੜੇ ਨੇ ਇਹਦੇ ਵਿੱਚ ਬੈਠ ਸਕਦੇ, ਇੱਕ ਡਰਾਈਵਰ ਹੋ ਗਿਆ, ਇੱਕ ਉਹਨਾਂ ਨਾਲ ਜਿਹੜਾ ਇੰਚਾਰਜ ਬੈਠੇਗਾ ਤੇ ਪਿੱਛੇ ਇੱਕ ਜਿਹੜੀ ਲੇਡੀਜ਼ ਕਾਂਸਟੇਬਲ ਹੋਣਗੇ।
ਕੁਛ ਦਿੱਤੇ ਹੋਏ ਜੀ, ਜ਼ਖਮ ਸਾਫ਼ ਕਰਨ ਖਾਤਰ।
ਮਤਲਬ ਕਿ ਜੇ ਕਿਸੇ ਮੌਕੇ ਦੇ ਉੱਪਰ ਜੋ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਤੁਸੀਂ ਜਿੱਕਣਾ ਕੋਈ ਐਂਬੂਲੈਂਸ ਆਈ ਹੈ, ਐਂਬੂਲੈਂਸ ਆਉਂਦੀ ਹੈ ਤੁਹਾਡੇ ਕੋਲ, ਤਾਂ ਐਂਬੂਲੈਂਸ ਵਾਲੇ ਕੋਲ ਕੋਈ ਅਗਰ ਚੀਜ਼ ਨਹੀਂ ਹੈ ਤਾਂ ਤੁਸੀਂ ਆਪਣੇ ਕੋਲ ਚੀਜ਼ ਦੇ ਕੇ ਉਹਦੀ ਜਾਂ ਆਪਣੇ ਆਪ ਹੀ ਪੱਟੀ ਕਰ ਸਕਦੇ ਆ।
ਹਾਂਜੀ, ਸਾਡਾ ਸਭ ਤੋਂ ਮਕਸਦ ਹੀ ਇਹੀ ਹੈ ਜੀ, ਪਹਿਲਾਂ ਉਹਨੂੰ ਫਸਟ ਐਡ ਦੇਣੀ ਹੈ ਜੀ। ਕਿਸੇ ਸੱਟ ਵੱਜੀ ਹੋਵੇ, ਉਹਨਾਂ ਦੀ ਪੱਟੀ ਕਰਨੀ, ਖੂਨ ਰੋਕਣਾ ਹੋਵੇ ਜੀ, ਸਭ ਤੋਂ ਵੱਡਾ ਫਸਟ ਐਡ ਦੇਣੀ ਹੈ ਜੀ। ਅਤੇ ਜਿਹੜਾ ਗੋਲਡਨ ਹਾਵਰ ਦਾ ਹੁੰਦਾ ਹੈ ਜੀ, ਪਹਿਲਾ ਘੰਟਾ ਹੁੰਦਾ ਐਕਸੀਡੈਂਟ ਤੋਂ ਪਹਿਲਾ ਘੰਟਾ ਹੁੰਦਾ, ਸਭ ਤੋਂ ਉਹ ਹੁੰਦਾ ਜੀ, ਉਸ 'ਚ ਆਪਾਂ ਕਿਸੇ ਬੰਦੇ ਦੀ ਜਾਨ ਬਚਾ ਸਕਦੇ ਹਾਂ ਜੀ। ਅਤੇ ਇਹੀ ਚੀਜ਼ ਸਾਨੂੰ ਟ੍ਰੇਨਿੰਗ 'ਚ ਸਿਖਾਈ ਗਈ ਹੈ ਜੀ, ਅਤੇ ਇਹੀ ਅੱਗੇ ਤੁਹਾਨੂੰ ਸੜਕਾਂ 'ਤੇ ਦੇਖਣ ਨੂੰ ਮਿਲੇਗਾ। ਵੱਧ ਤੋਂ ਵੱਧ ਅਸੀਂ ਜਾਨਾਂ ਬਚਾਵਾਂਗੇ ਜੀ, ਬਸ ਜੀ।
ਤੇ ਗੋਲਡਨ ਆਰ, ਜਿਹੜੀ ਗੋਲਡਨ ਆਰ ਦੀ ਗੱਲ ਕੀਤੀ ਜਾਂਦੀ ਹੈਗੀ ਹੈ, ਉਹ ਤੁਹਾਨੂੰ ਦੱਸਿਆ ਗਿਆ ਕਿ ਗੋਲਡਨ ਆਰ ਕਿੱਦਾਂ ਦਾ ਹੈਗਾ, ਕਿ ਕਿੱਦਾਂ ਉਹਦੀ ਜਾਨ ਬਚਾਈ ਜਾਣੀ ਹੈਗੀ ਹੈ। ਉਹਨੂੰ ਲੈ ਕੇ ਜੇ ਗੱਡੀ ਫਰਜ਼ ਕਰੋ ਗੱਡੀਆਂ ਫਸ ਗਈਆਂ, ਉਹਨੂੰ ਕਟਰਿੰਗ ਕਰਨ ਵਾਸਤੇ ਕਹਿੰਦੇ ਕਟਰ ਵੀ ਦੇਗਾ ਜਾਵੇਗਾ।
ਹਾਂਜੀ, ਕਟਰ ਵਗੈਰਾ ਸਭ ਦਿੱਤੇ ਜਾਣਗੇ ਸਰ। ਕੋ ਕੋਈ ਵੀ ਗੱਡੀਆਂ ਫਸ ਜਾਂਦੀਆਂ ਤਾਂ ਕਟਰ ਦੇ ਦਿੱਤੇ ਜਾਣਗੇ।
ਇਹ ਕਟਰ ਕਿਹੜਾ, ਗੈਸ ਕਟਰ ਕਿਹੜਾ ਹੈ?
ਗੈਸ ਕਟਰ ਵੀ ਹੋਵੇਗਾ, ਦੂਜਾ ਵੀ ਹੋਵੇਗਾ, ਦੋਵੇਂ ਉਹਦੇ ਹਿਸਾਬ ਨਾਲ, ਜੇ ਸਿਚੁਏਸ਼ਨ ਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹਾਂ।
ਕੈਮਰਾ ਪਰਸਨ ਅਸ਼ਵਨੀ ਮਨਾਸ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।